ਤੇ ਜੋ ਅੱਜ ਦੀ ਹਕੀਕਤ ਹੈ, ਜਿਸ ਦੇ ਵਿੱਚੋਂ ਸਿੱਖ ਸਿਆਸਤ ਲੰਘ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਲੰਘ ਰਿਹਾ ਹੈ, ਔਰ ਸਮੁੱਚਾ ਜੇ ਕਹਿ ਲਈਏ ਕਿ ਪੰਥ ਜਿਹੜਾ ਦੁਚਿੱਤੀ ਚੋਂ ਲੰਘ ਰਿਹਾ ਹੈ, ਉਹਦੇ ਬਾਰੇ ਕੁਝ ਪੱਖ ਰੱਖਣੇ ਨੇ। ਔਰ ਮੈਂ ਪੱਖ ਜਿਹੜੇ ਰੱਖ ਰਿਹਾ, ਕੋਈ ਆਗੂ ਦੇ ਤੌਰ ਤੇ ਨਹੀਂ ਰੱਖ ਰਿਹਾ, ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵੋਟਰ ਦੇ ਤੌਰ ਤੇ ਰੱਖ ਰਿਹਾ, ਇੱਕ ਅਕਾਲੀ ਚਿੰਤਕ ਹੋਣ ਦੇ ਨਾਤੇ ਰੱਖ ਰਿਹਾ, ਕਿਉਂਕਿ ਮੈਂ ਰੂਹ ਤੋਂ ਅਕਾਲੀ ਹਾਂ। ਭਾਵੇਂ ਕਿ ਮੇਰੇ ਬਾਰੇ ਜਿਸ ਤਰ੍ਹਾਂ ਦਾ ਮਰਜ਼ੀ ਫੈਸਲਾ ਲਿਆ ਗਿਆ, ਅੱਜ ਵੀ ਸਾਡੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰੀ ਕਹਿੰਦੇ ਸੀਗੇ ਕਿ ਵਿਰਸਾ ਸਿੰਘ ਵਲਟੋਹਾ ਅਕਾਲੀ ਦਲ ਵਾਸਤੇ ਵੱਡਾ ਭਾਰੀ ਪੱਥਰ ਸੀਗਾ, ਜਿਹੜਾ ਅਕਾਲੀ ਦਲ ਦੇ ਜਹਾਜ਼ ਨੂੰ ਡੁਬੋ ਰਿਹਾ ਸੀਗਾ ਤੇ ਅਸੀਂ ਉਹਨੂੰ ਬਾਹਰ ਕੱਢ ਕੇ ਸੁੱਟਿਆ। ਮੈਂ ਪੱਥਰ ਹੀ ਹੈ ਜੀ। ਹਾਂਜੀ, ਤੇ ਜਿਸ ਤਰ੍ਹਾਂ ਦੇ ਜਥੇਦਾਰ ਜੀ ਤੁਸੀਂ ਸਾਜ਼ਿਸ਼ਾਂ ਰਚੀਆਂ ਨੇ, ਉਹ ਤਾਂ ਨੰਗੀਆਂ ਹੋ ਗਈਆਂ। ਕੱਲ੍ਹ ਹੀ ਈ ਮਿਸ਼ਨ ਪੰਜਾਬੀ, ਰਵੇਰ ਸਿੰਘ ਭਿੰਡਰ ਵਗੈਰਾ ਜਿਹੜੇ ਜਿਹੜੇ ਚੈਨਲ ਚਲਾਉਂਦੇ ਨੇ, ਉਹਨਾਂ ਨੇ ਤੁਹਾਡੀ ਜੂਨ 2025 ਤੋਂ ਲੈ ਕੇ ਆਫਟਰ ਇਲੈਕਸ਼ਨ, ਪਾਰਲੀਮੈਂਟ ਤੋਂ ਬਾਅਦ ਜਿਸ ਤਰ੍ਹਾਂ ਦੀਆਂ ਤੁਸੀਂ ਸਾਜ਼ਿਸ਼ਾਂ ਰਚੀਆਂ, ਅਸੀਂ ਸਾਰੇ ਹੈਰਾਨ ਸੀ ਕਿ ਰੱਖੜਾ ਸਾਹਿਬ ਤੇ ਚੰਦੂਮਾਜਰਾ ਸਾਹਿਬ ਕਿਵੇਂ ਇਕੱਠੇ ਹੋ ਗਏ। ਇਹ ਤੇ ਦੋ ਧੁਰੇ ਨੇ ਧਰਤੀ ਦੇ, ਇਹ ਤੇ ਇਕੱਠੇ ਹੋ ਹੀ ਨਹੀਂ ਸਕਦੇ। ਪਰ ਸਾਨੂੰ ਨਹੀਂ ਸੀ ਪਤਾ ਕਿ ਵਿੱਚ ਤੁਸੀਂ ਜੇ, ਔਰ ਤੁਸੀਂ ਅਜਿਹਾ ਰੋਲ ਅਦਾ ਕੀਤਾ ਕਿ ਉਹਨਾਂ ਦੋ ਧੁਰਿਆਂ ਨੂੰ ਇੱਕ ਦੁਨੀਆ ਦਾ ਅਜੂਬਾ ਪ੍ਰਗਟ ਕਰਕੇ ਉਹਨਾਂ ਨੂੰ ਇਕੱਠਿਆਂ ਕਰ ਦਿੱਤਾ ਤੇ ਪਤਾ ਨਹੀਂ ਕਿਹੜੇ ਸਬਜ਼ ਬਾਗ ਵਿਖਾਏ ਜੀ। ਹਾਂਜੀ, ਉਹ ਸਾਰਾ ਕੁਝ ਨੰਗਾ ਹੋ ਗਿਆ। ਉਸ ਤੋਂ ਬਾਅਦ ਕਿਵੇਂ ਸਕੀਮ ਬਣੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਦਰਖਾਸਤ ਦਿੱਤੀ ਜਾਵੇ, ਕਿਵੇਂ ਦਰਖਾਸਤ ਦੇ ਉੱਤੇ ਤੁਸਾਂ ਪ੍ਰਤੀਕਰਮ ਦਿੱਤਾ, ਕਿਵੇਂ ਉਹਦੇ ਉੱਤੇ ਕੋਈ ਕਾਰਵਾਈ ਹੋਈ, ਇਹ ਕਿਸੇ ਨੂੰ ਓਹਲਾ ਨਹੀਂ। ਮੈਂ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਤੁਸੀਂ ਹੁਕਮ ਸੁਣਾਤਾ, ਅਸੀਂ ਕਿਸੇ ਵਿਅਕਤੀ ਦਾ ਸਤਿਕਾਰ ਨਹੀਂ ਕਰਦੇ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮੋਹਰ ਦਾ ਤੇ ਫਸੀਲ ਦਾ ਸਤਿਕਾਰ ਕਰਦੇ ਹਾਂ। ਤੇ ਵਿਰਸਾ ਸਿੰਘ ਵਲਟੋਹਾ ਨੇ ਵੀ ਕੀਤਾ। ਤੇ ਪਰ ਹੁਕਮਨਾਮਾ ਦੀ ਵੀ ਇੱਕ ਮਰਿਆਦਾ ਹੈ। ਮੈਂ ਕੋਈ ਮਰਿਆਦਾ ਸਿਖਾਉਣ ਵਾਸਤੇ ਨਹੀਂ, ਕੋਈ ਕਿੰਤੂ ਪਰੰਤੂ ਕਰਨ ਵਾਸਤੇ ਨਹੀਂ ਬੈਠਾ।
ਪਰ ਮੈਂ ਸਭ ਤੋਂ ਪਹਿਲਾਂ ਤਾਂ ਕਿ ਜਿਹੜਾ ਵੀ ਸ਼ਬਦ ਮੇਰੇ ਵਰਗਾ ਕੋਈ ਅਣਜਾਣ ਬੰਦਾ, ਕੋਈ ਰਾਜਨੀਤਿਕ, ਕੋਈ ਸਧਾਰਨ ਵਿਅਕਤੀ, ਕੋਈ ਦੁਨੀਆਦਾਰੀ ਵਾਲਾ ਕੱਢ ਦੇਵੇ ਤੇ ਗੱਲ ਵੱਖਰੀ ਹੈ। ਅੱਜ ਸਨੌਰ 'ਚ ਬੋਲਦਿਆਂ ਹੋਇਆਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ ਕਿ ਅਸੀਂ ਜਿਹੜੀ ਹੈ ਅਕਾਲੀ ਦਲ ਨੂੰ ਜਿਹੜੀ ਇਹ ਫਸੀਲ ਹੈ ਜਿਹੜੀ ਅਕਾਲ ਤਖਤ ਦੀ, ਉਹਨੂੰ ਜਿਸ ਤਰ੍ਹਾਂ ਚੌਕੇ ਤੇ ਛਿੱਕੇ ਮਾਰਨ ਵਾਸਤੇ ਕ੍ਰਿਕਟ ਦੀ ਪਿੱਚ ਬਣਾਈ ਜਾਂਦੀ ਹੈ, ਅਸੀਂ ਉਹ ਜਿਹੜੀ ਹੈ ਇਹਨਾਂ ਨੂੰ ਪਿੱਚ ਬਣਾ ਕੇ ਦਿੱਤੀ ਸੀ। ਹੁਣ ਮੈਨੂੰ ਨਹੀਂ ਪਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਕ੍ਰਿਕਟ ਦੀ ਪਿੱਚ ਜਿਹੜੀ ਹੈ ਇੱਕ ਹੋ ਸਕਦੀਆਂ ਨੇ, ਇਹਨਾਂ ਦੀ ਤੁਲਨਾ ਕੀਤੀ ਜਾ ਸਕਦੀ। ਇਹ ਤਾਂ ਕਦਾਚਿਤ ਵੀ ਨਹੀਂ ਹੋ ਸਕਦਾ। ਤੁਸੀਂ ਕ੍ਰਿਕਟ ਦੀ ਪਿੱਚ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਨਾਲ ਸੰਗਿਆ ਦੇ ਰਹੇ ਜੇ, ਉਹਦੇ ਨਾਲ ਤੁਲਨਾ ਕਰ ਰਹੇ ਜੇ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਪਵਿੱਤਰ ਫਸੀਲ ਦਾ ਸਿੱਖ ਮਰਿਆਦਾ ਦੀ ਉਲੰਘਣਾ ਹੈ। ਮੈਂ ਬੇਨਤੀ ਕਰੂੰਗਾ ਕਿ ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ ਕਦੀ ਮਾਫੀ ਤੇ ਮੰਗੀ ਨਹੀਂ, ਤੁਹਾਡੀ ਸ਼ਾਇਦ ਜ਼ਿੰਦਗੀ 'ਚ ਜਿਹੜਾ ਸਿੱਖੀ 'ਚ ਸਭ ਤੋਂ ਵੱਡਾ ਸਿਧਾਂਤ ਹੈ ਮਾਫੀ ਦਾ, ਮਾਫੀ ਮੰਗਣਾ ਤੇ ਕਿਸੇ ਨੂੰ ਮਾਫ ਕਰਨਾ, ਇਹ ਬੜਾ ਵੱਡਾ ਸਿਧਾਂਤ ਹੈ ਸਿੱਖੀ 'ਚ। ਤੇ ਨਾ ਤੇ ਤੁਸੀਂ ਮਾਫੀ ਮੰਗਦੇ ਜੇ ਕਦੇ ਵੱਡੇ ਵੱਡੀਆਂ ਗੱਲਾਂ ਕਰਕੇ ਉਹਨਾਂ ਤੋਂ ਭੱਜ ਕੇ ਜਾਂ ਮਰਿਆਦਾ ਦੀ ਉਲੰਘਣਾ ਕਰਕੇ, ਤੇ ਨਾ ਤੁਸੀਂ ਭਾਵੇਂ 100 ਕੋਈ ਮਾਫੀ ਮੰਗੀ ਜਾਏ, ਐਵੇਂ ਜੋ ਤੁਹਾਡੇ ਮਨ 'ਚ ਜ਼ਹਿਰ ਹੈ ਉਹ ਤੁਸੀਂ ਕੱਢਦੇ ਕੱਢਦੇ। ਸ਼ਾਇਦ ਤੁਹਾਨੂੰ ਯਾਦ ਹੋਵੇ ਕਿ ਮੈਂ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਤੁਹਾਡੇ ਕੋਲੋਂ ਮਾਫੀ ਹੱਥ ਜੋੜ ਕੇ ਵੀ ਮੰਗੀ ਸੀ, ਅੰਦਰ ਵੀ, ਤੇ ਨਾਲ ਹੀ ਮੈਂ ਤੁਹਾਨੂੰ ਲਿਖਤੀ ਰੂਪ 'ਚ ਵੀ ਮੰਗੀ ਸੀ 15 ਅਕਤੂਬਰ ਨੂੰ। ਚਲੋ ਮੈਂ ਉਸ ਪਾਸੇ ਨਹੀਂ ਪੈਣਾ ਚਾਹੁੰਦਾ, ਪਰ ਮੈਂ ਮੰਗ ਕਰਦਾ ਹਾਂ ਕਿ ਜਾਂ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਮਾਫੀ ਮੰਗਣ ਜਿਹੜਾ ਉਹਨਾਂ ਨੇ ਫਸੀਲ ਦਾ ਕ੍ਰਿਕਟ ਦੀ ਪਿੱਚ ਨਾਲ ਤੁਲਨਾ ਕਰਕੇ ਜਿਹੜਾ ਨਿਰਾਦਰ ਕੀਤਾ ਹੈ, ਤੇ ਨਹੀਂ ਤੇ ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ। ਹਾਂਜੀ, ਕਿਉਂਕਿ ਉਹਨਾਂ ਨੇ ਬੜਾ ਨਿੰਦਾਜਨਕ ਕੰਮ ਕੀਤਾ ਹੈ।